ਵਾਰ-ਵਾਰ ਨਹੀਂ ਮਿਲਦੀ ਇਹ ਸਮਾਂ, ਪਤਾ ਨਹੀਂ ਕਿਹੜੇ ਕਰਮਾਂ ਕਰਕੇ ਇਹ ਜ਼ਿੰਦਗੀ ਮਿਲ ਗਈ, ਕਿਤੇ ਸੌਂ ਕੇ ਨਿਗਾਹ ਦੇ ਦੇ, ਫਿਰ ਮਗਰੋਂ ਤੈਨੂੰ ਪਛਤਾਉਣਾ ਪੈ ਜੇ। ਜਦੋਂ ਮਾੜਾ ਕਰਦਾ ਗਾ ਪਰਮਾਤਮਾ ਕਰਦਾ, ਜਦੋਂ ਚੰਗਾ ਹੁੰਦਾ ਬੰਦਾ ਕਹਿੰਦਾ ਮੈਂ ਕੀਤਾ। ਪਰ ਰੱਬ ਨੂੰ, ਪਰਮਾਤਮਾ ਨੂੰ ਦੋਸ਼ ਨਾ ਦਿਆ ਕਰ, ਤੈਨੂੰ ਜ਼ਿੰਦਗੀ ਦੇ ਦਿੱਤੀ ਪਰਮਾਤਮਾ ਨੇ, ਤੈਨੂੰ ਇੰਨੇ ਕੀਮਤੀ ਸਵਾਸ ਉਸ ਮਾਲਕ ਨੇ, ਪਰਮਾਤਮਾ ਨੇ ਦੇ ਦਿੱਤੇ, ਤੂੰ ਹਾਲੇ ਵੀ ਰੱਬ ਨੂੰ, ਪਰਮਾਤਮਾ ਨੂੰ ਦੋਸ਼ੀ ਠਹਿਰਾ ਰਿਹਾ ਗਾ। ਜੋ ਕਰਦਾ ਉਹ ਅਕਾਲ ਪੁਰਖ ਵਾਹਿਗੁਰੂ ਚੰਗਾ ਕਰਦਾ ਗਾ, ਮਾੜਾ ਨਹੀਂ ਕਰਦਾ ਹਰ ਇੱਕ ਦਾ। ਉਹਦੇ ਚਰਨਾਂ ਦੇ ਵਿੱਚ, ਉਹਦੇ ਦਰ 'ਤੇ ਜੋ ਵੀ ਆ ਜਾਵੇ, ਮਾੜਾ ਆ ਜੇ ਚੰਗਾ ਆ ਜੇ, ਉਹ ਹਰ ਇੱਕ ਨੂੰ ਗਲ ਦੇ ਨਾਲ ਲਾਉਂਦਾ ਗਾ। ਪਰ ਬੰਦਾ ਉਦੋਂ ਆਉਂਦਾ ਜਦੋਂ ਦੁਖੀ ਹੁੰਦਾ ਗਾ। ਸੁੱਖਾਂ ਦੇ ਵਿੱਚ ਰੱਬ ਨੂੰ, ਪਰਮਾਤਮਾ ਨੂੰ ਭੁੱਲ ਜਾਂਦਾ ਗਾ। ਦੁੱਖਾਂ ਦੇ ਵਿੱਚ ਫਿਰ ਰੱਬ ਨੂੰ ਦੋਸ਼ੀ ਠਹਿਰਾਉਂਦਾ ਵੀ ਰੱਬ ਨੇ ਆਹ ਕਰਤਾ, ਮਾੜਾ ਕਰਤਾ। ਨਹੀਂ ਪਿਆਰਿਓ, ਜਦੋਂ ਵੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਕਰਦਾ, ਉਹ ਚੰਗਾ ਹੀ ਕਰਦਾ ਗਾ, ਭਲੇ ਲਈ ਕਰਦਾ ਗਾ, ਚੰਗੇ ਲਈ ਕਰਦਾ, ਮਾੜਾ ਨਹੀਂ ਕਰਦਾ। ਇੱਕ ਛੋਟੀ ਜਿਹੀ ਘਟਨਾ ਹੈਗੀ, ਸਾਨੂੰ ਪਤਾ ਲੱਗ ਜਾਏ ਵੀ ਰੱਬ ਚੰਗਾ ਕਰਦਾ ਜਾਂ ਮਾੜਾ ਕਰਦਾ। ਇੱਕ ਰਾਜਾ ਸੀ, ਬਾਦਸ਼ਾਹ। ਕਹਿੰਦੇ ਰਾਜੇ ਦੇ ਕੋਲ ਇੱਕ ਵਜ਼ੀਰ ਸੀ, ਉਹਦੀ ਬੜੀ ਮਿੱਤਰਤਾ ਸੀ ਵਜ਼ੀਰ ਦੇ ਨਾਲ, ਬੜਾ ਪਿਆਰ ਸੀ। ਕੋਈ ਕੰਮ ਕਰਨਾ ਵਜ਼ੀਰ ਨੂੰ ਬੁਲਾ ਕੇ ਕੋਲੇ ਰਹਿਣਾ, ਹਰ ਇੱਕ ਗੱਲ ਸਾਂਝੀ ਕਰਨੀ ਵਜ਼ੀਰ ਦੇ ਨਾਲ। ਤੇ ਜਿਹੜਾ ਵਜ਼ੀਰ ਸੀ ਬੜਾ ਅਕਲਮੰਦ ਸੀ, ਜਿਵੇਂ ਬੀਰਬਲ ਸੀ। ਰਾਜੇ ਦਾ ਵਜ਼ੀਰ ਸੀ, ਕਹਿੰਦੇ ਉਹ ਰੱਬ ਦਾ, ਪਰਮਾਤਮਾ ਦਾ ਭਾਣਾ ਮੰਨਣ ਵਾਲਾ ਸੀ। ਕਹਿੰਦੇ ਉਹ ਐਂ ਕਹਿੰਦਾ ਹੁੰਦਾ ਹਰ ਟਾਈਮ ਵੀ ਜੋ ਕਰਦਾ ਰੱਬ ਭਗਵਾਨ ਪਰਮਾਤਮਾ ਖੁਦਾ, ਉਹ ਚੰਗਾ ਹੀ ਕਰਦਾ। ਹਰ ਇੱਕ ਗੱਲ ਉਹਨੇ ਇਹੀ ਕਹਿਣੀ। ਜਦੋਂ ਵੀ ਰਾਜੇ ਕੋਲੇ ਗੱਲ ਕਰਨੀ, ਕੋਈ ਰਾਜੇ ਨੇ, ਬਾਦਸ਼ਾਹ ਨੇ ਵਜ਼ੀਰ ਦੇ ਕੋਲੇ ਗੱਲ ਕਰਨੀ, ਕੋਈ ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਕਹਿੰਦੇ ਵਜ਼ੀਰ ਨੇ ਵਾਰੀ-ਵਾਰੀ ਇਹੀ ਗੱਲ ਠਹਿਰਾਈ ਜਾਣੀ ਕਿ ਬਾਦਸ਼ਾਹ ਜੀ, ਰਾਜਨ ਜੀ, ਰੱਬ ਚੰਗਾ ਹੀ ਕਰਦਾ ਜਦੋਂ ਵੀ ਕਰਦਾ ਗਾ, ਉਹ ਬੁਰਾ ਨਹੀਂ ਕਰਦਾ।
ਰਾਜਾ ਵੀ ਸੋਚਦਾ ਵੀ ਜਦੋਂ ਮੈਂ ਗੱਲਾਂ ਕਰਦਾ ਵਜ਼ੀਰ ਦੇ ਕੋਲ, ਗੱਲ ਇਹੀ ਕਹਿੰਦਾ ਵੀ ਜਦੋਂ ਵੀ ਜੋ ਕਰਦਾ ਰੱਬ ਚੰਗਾ ਹੀ ਕਰਦਾ ਗਾ। ਇੱਕ ਦਿਨ ਸਮਾਂ ਐਸਾ ਆਇਆ, ਕਿਸੇ ਕਾਰਨ ਕਰਕੇ ਕਹਿੰਦੇ ਰਾਜੇ ਦੀ ਕਹਿੰਦੇ ਉਂਗਲ ਕੱਟੀ ਗਈ, ਇੱਕ ਹੱਥ ਦੀ। ਜਦੋਂ ਰਾਜੇ ਦੀ ਕਹਿੰਦੇ ਉਂਗਲ ਕੱਟੀ ਗਈ ਤੇ ਵਜ਼ੀਰ ਆਇਆ, ਕਹਿੰਦੇ ਰਾਜੇ ਨੇ ਬੁਲਾਇਆ ਕੋਲ। ਉਂਗਲ ਸੀ ਜਿਹੜੀ ਹੱਥ ਦੇ ਨਾਲੋਂ ਵੱਖ ਹੋ ਗਈ, ਲੱਥ ਪੱਥ ਖੂਨ ਦੇ ਨਾਲ। ਕਹਿੰਦੇ ਵਜ਼ੀਰ ਨੂੰ ਕਹਿੰਦਾ ਗਾ ਰਾਜਾ, ਕਹਿੰਦੇ ਵਜ਼ੀਰ ਤੂੰ ਕਹਿੰਦਾ ਹੁੰਦਾ ਵੀ ਰੱਬ ਜਦੋਂ ਵੀ ਕਰਦਾ ਚੰਗਾ ਕਰਦਾ, ਵੇਖ ਮੇਰੀ ਉਂਗਲ ਵੱਢੀ ਗਈ, ਰੱਬ ਨੇ ਮਾੜਾ ਕੀਤਾ। ਵਜ਼ੀਰ ਫੇਰ ਇਹੀ ਗੱਲ ਕਹਿੰਦਾ ਗਾ ਬਾਦਸ਼ਾਹ ਨੂੰ ਕਿ ਰਾਜਨ ਜੀ, ਰੱਬ ਨੇ ਜੋ ਕੀਤਾ ਚੰਗਾ ਹੀ ਕੀਤਾ ਗਾ। ਰਾਜਾ ਕਹਿੰਦੇ ਗੁੱਸੇ ਦੇ ਵਿੱਚ ਆ ਗਿਆ, ਪਰ ਬੋਲਿਆ ਕੁਝ ਨਹੀਂ, ਅੰਦਰ ਅੰਦਰ ਗੁੱਸਾ ਕੀਤਾ ਰਾਜੇ ਨੇ ਵੀ ਮੇਰੇ ਸੱਟ ਵੱਜੀ, ਉਂਗਲ ਵੱਢੀ ਗਈ, ਇਹ ਇਹੀ ਗੱਲਾਂ ਕਰੀ ਜਾਂਦਾ ਵੀ ਰੱਬ ਜੋ ਕਰਦਾ ਚੰਗਾ ਕਰਦਾ ਗਾ। ਰਾਜਾ ਅੰਦਰ ਅੰਦਰ ਦੁਖੀ ਬੜਾ ਸੀ ਵਜ਼ੀਰ ਤੇ, ਵੀ ਹਰ ਟਾਈਮ ਇਹੀ ਗੱਲਾਂ ਕਰਦਾ ਰਹਿੰਦਾ। ਕਹਿੰਦੇ ਇੱਕ ਦਿਨ ਸਮਾਂ ਆਇਆ, ਕਹਿੰਦੇ ਵਜ਼ੀਰ ਕਹਿੰਦਾ ਰਾਜੇ ਨੂੰ, ਤੇ ਰਾਜਾ ਇੱਕ ਦਿਨ ਗੱਲ ਕਹਿਣ ਲੱਗਾ, ਕਹਿੰਦੇ ਚੱਲ ਆਪਾਂ ਸੈਰ ਕਰਨ ਚੱਲਦੇ ਹਾਂ ਕਿ ਜੰਗਲ ਦੇ ਵਿੱਚ ਸ਼ਿਕਾਰ ਕਰਨ। ਦੋਨੇ ਰਾਜਾ ਤੇ ਵਜ਼ੀਰ ਕਿਸੇ ਘਣੇ ਜੰਗਲ ਦੇ ਵਿੱਚ ਤੁਰ ਪਏ ਨੇ। ਤੁਰੇ ਜਾਂਦੇ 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 ਕਹਿੰਦੇ ਇੱਕ ਬਹੁਤ ਸੰਘਣੇ ਜੰਗਲ ਦੇ ਵਿੱਚ ਚਲੇ ਗਏ, ਬੜੀ ਦੂਰ ਨਿਕਲ ਗਏ, ਬੜੀ ਦੂਰ ਚਲੇ ਗਏ। ਕਹਿੰਦੇ ਜੰਗਲ ਦੇ ਵਿੱਚ ਤੁਰੇ ਫਿਰਦੇ ਨੇ, ਕਹਿੰਦੇ ਇੱਕ ਖੂਹ ਦੇ ਕਿਨਾਰੇ ਤੇ ਚਲੇ ਗਏ। ਜੰਗਲ ਦੇ ਵਿੱਚ ਖੂਹ ਸੀ, ਡੂੰਘਾ ਸੀ। ਵਜ਼ੀਰ ਤੇ ਰਾਜਾ ਕਹਿੰਦੇ ਦੋਨੇ ਖੂਹ ਦੇ ਕਿਨਾਰੇ ਤੇ ਖੜੇ ਵੇਖੀ ਜਾਂਦੇ ਨੇ। ਥੱਲੇ ਥੋੜਾ ਮੋਟਾ ਪਾਣੀ ਆ ਖੂਹ ਦੇ ਵਿੱਚ। ਜਦੋਂ ਵਜ਼ੀਰ ਕਹਿੰਦੇ ਥੱਲੇ ਵੇਖਦਾ, ਕਹਿੰਦੇ ਰਾਜੇ ਨੇ ਕੀ ਕੀਤਾ, ਰਾਜੇ ਨੇ ਵਜ਼ੀਰ ਨੂੰ ਕਹਿੰਦੇ ਧੱਕਾ ਦੇ ਦਿੱਤਾ ਖੂਹ ਦੇ ਵਿੱਚ, ਉਹ ਵਿੱਚ ਡਿੱਗ ਗਿਆ।
ਜਦੋਂ ਵਜ਼ੀਰ ਨੂੰ ਧੱਕਾ ਦੇ ਕੇ ਖੂਹ ਦੇ ਵਿੱਚ ਡੇਗ ਦਿੱਤਾ, ਕਹਿੰਦੇ ਇਹੀ ਗੱਲ ਕਹੀ ਜਾਂਦਾ ਵੀ ਜੋ ਕੀਤਾ ਰੱਬ ਨੇ ਕੀਤਾ। ਕਹਿੰਦੇ ਵਜ਼ੀਰ ਖੂਹ ਦੇ ਵਿੱਚ ਡਿੱਗ ਗਿਆ, ਗੱਲ ਇਹੀ ਕਹੀ ਜਾਂਦਾ। ਹੁਣ ਜਿਹੜੇ ਜੰਗਲ ਦੇ ਵਿੱਚ ਗਏ ਸੀ, ਉੱਥੇ ਜੰਗਲੀ ਲੋਕ ਰਹਿੰਦੇ ਸੀ, ਉਹਨਾਂ ਦਾ ਕੋਈ ਤਿਉਹਾਰ ਸੀ। ਜੰਗਲ ਦੇ ਵਿੱਚ ਰਹਿਣ ਵਾਲੇ ਲੋਕ ਉੱਦਾਂ ਦੇ, ਜਿਵੇਂ ਕਿ ਤਾਮਿਲਨਾਡੂ ਵਿੱਚ ਜਾਓ, ਉੱਥੇ ਲੋਕ ਇਕੱਲਾ ਸ਼ਿਕਾਰ ਹੀ ਕਰਕੇ ਖਾਂਦੇ ਨੇ, ਰੋਟੀ ਪਾਣੀ ਨਹੀਂ ਖਾਂਦੇ। ਉਹਨਾਂ ਦਾ ਕੰਮ ਹੀ ਇਹ ਆ, ਨਾ ਤਨ 'ਤੇ ਕੱਪੜੇ ਨੇ, ਨਾ ਸਰੀਰ ਨੂੰ ਸਾਫ਼ ਕਰਨਾ, ਐਦਾਂ ਕਮਲਿਆਂ ਦੇ ਵਾਂਗ ਹੀ ਰਹਿਣਾ, ਜੰਗਲ ਦੇ ਜੋ ਮਰਜ਼ੀ ਮਿਲ ਜੇ ਉਹਨੂੰ ਭੁੰਨ ਕੇ ਖਾ ਲੈਣਾ, ਉਹਨਾਂ ਦਾ ਕੰਮ ਹੀ ਇਹੀ ਆ। ਹੁਣ ਜਿਹੜੇ ਜੰਗਲ ਦੇ ਵਿੱਚ ਕਹਿੰਦੇ ਰਾਜਾ ਬਾਦਸ਼ਾਹ ਤੇ ਵਜ਼ੀਰ ਗਏ ਸੀ, ਉਹ ਜੰਗਲ ਦੇ ਵਿੱਚ ਵੀ ਕਹਿੰਦੇ ਕੁਝ ਇੱਦਾਂ ਦੇ ਲੋਕ ਰਹਿੰਦੇ ਸੀ, ਜੰਗਲੀ ਜਾਨਵਰ ਵਾਂਗੂ। ਉਹਨਾਂ ਦਾ ਕੋਈ ਤਿਉਹਾਰ ਸੀ। ਉਹ ਕਹਿੰਦੇ ਭਾਲਦੇ ਫਿਰਦੇ ਸੀ, ਉਹਨਾਂ ਨੇ ਕਿਸੇ ਨੂੰ ਕਿਸੇ ਦੀ ਭਾਲ ਦੇ ਵਿੱਚ ਤੇ ਵੀ ਅਸੀਂ ਬਲੀ ਦੇਣੀ ਆ, ਕੋਈ ਸਾਨੂੰ ਕੋਈ ਆਦਮੀ ਮਿਲ ਜੇ, ਅਸੀਂ ਆਪਣੇ ਪੀਰ ਫਕੀਰ ਦੇ ਅੱਗੇ ਬਲੀ ਦੇਣੀ ਆ। ਭਾਲਦੇ ਭਾਲਦੇ ਕਹਿੰਦੇ ਉਹ ਖੂਹ ਦੇ ਕੋਲ ਆਏ। ਜਦੋਂ ਕਹਿੰਦੇ ਵੇਖਿਆ ਵੀ ਇੱਕ ਖੜਿਆ ਕੋਈ ਆਦਮੀ ਖੜਿਆ ਗਾ, ਉਹਨਾਂ ਨੇ ਨਹੀਂ ਵੇਖਿਆ ਵੀ ਰਾਜਾ ਗਾ, ਉਹ ਨਹੀਂ ਸੀ ਜਾਣਦੇ। ਉਹਨਾਂ ਨੇ ਕੀ ਕੀਤਾ, ਕਹਿੰਦੇ ਰਾਜੇ ਨੂੰ ਫੜ ਲਿਆ। ਰਾਜਾ ਡਰ ਗਿਆ, ਕਹਿੰਦੇ ਫੜ ਕੇ ਬੰਨ੍ਹ ਕੇ ਨਾਲ ਲੈ ਗਏ ਰਾਜੇ ਨੂੰ, ਤੇ ਵਜ਼ੀਰ ਖੂਹ ਦੇ ਵਿੱਚ ਡਿੱਗਿਆ ਹੋਇਆ ਹੈਗਾ। ਜਦੋਂ ਰਾਜੇ ਨੂੰ ਬਾਦਸ਼ਾਹ ਨੂੰ ਕਹਿੰਦੇ ਲਿਜਾ ਕੇ ਅੱਗੇ ਕੀ ਕੀਤਾ ਉਹਨਾਂ ਨੇ, ਕਹਿੰਦੇ ਇੱਕ ਮੂਰਤੀ ਰੱਖੀ ਸੀ ਉਹਦੇ ਅੱਗੇ ਦੀ ਬਲੀ ਦੇਣੀ ਸੀ ਰਾਜੇ ਦੀ, ਸਾਰੀ ਤਿਆਰੀ ਕਰ ਲਈ। ਉਹਨਾਂ ਦਾ ਜਿਹੜਾ ਸਰਦਾਰ ਸੀ ਕਹਿੰਦੇ ਉਹ ਵੇਖੀ ਜਾਂਦਾ ਗਾ ਵੀ ਇਹਦਾ ਸਰੀਰ ਠੀਕ ਆ, ਕੋਈ ਅੰਗ ਭੰਗ ਤਾਂ ਨਹੀਂ ਹੈ, ਫੇਰ ਬਲੀ ਦਿੱਤੀ ਜਾਵੇਗੀ। ਪੈਰਾਂ ਤੋਂ ਲੈ ਕੇ ਸਿਰ ਤੱਕ ਵੇਖਿਆ ਜਦੋਂ ਰਾਜੇ ਦੇ ਵੱਲ, ਕਹਿੰਦੇ ਇੱਕ ਹੱਥ ਦੀ ਕਹਿੰਦੇ ਉਂਗਲ ਕੱਟੀ ਹੋਈ ਆ। ਉਹਨਾਂ ਦਾ ਸਰਦਾਰ ਨੇ ਕਿਹਾ, ਕਹਿੰਦੇ ਵੀ ਇਹ ਆਦਮੀ ਦੇ ਬਲੀ ਨਹੀਂ ਦੇ ਸਕਦੇ, ਇਹ ਦਿੱਤੀ ਨਹੀਂ ਜਾ ਸਕਦੀ। ਕਿਉਂ? ਇਹਦਾ ਇੱਕ ਸਰੀਰ ਦਾ ਅੰਗ ਭੰਗ ਹੈਗਾ, ਇੱਕ ਅੰਗ ਨਹੀਂ ਹੈ। ਜਿਹਦਾ ਇੱਕ ਅੰਗ ਭੰਗ ਹੋਵੇ ਉਹਦੀ ਬਲੀ ਦਿੱਤੀ ਨਹੀਂ ਜਾ ਸਕਦੀ।
ਕਹਿੰਦੇ ਰਾਜੇ ਨੂੰ ਆਜ਼ਾਦ ਕਰ ਦਿੱਤਾ, ਛੱਡ ਦਿੱਤਾ ਗਿਆ। ਤੇ ਪਹਿਲਾਂ ਬੜਾ ਰਾਜਾ ਪਛਤਾ ਰਿਹਾ ਸੀ ਵੀ ਹੁਣ ਤਾਂ ਮੇਰੀ ਮੌਤ ਆ ਗਈ, ਮੈਨੂੰ ਮਾਰ ਦੇਣਗੇ, ਮੇਰੀ ਬਲੀ ਦੇ ਦੇਣਗੇ। ਜਦੋਂ ਰਾਜੇ ਨੂੰ ਕਹਿੰਦੇ ਆਜ਼ਾਦ ਕਰ ਦਿੱਤਾ ਤੇ ਰਾਜਾ ਕਹਿੰਦੇ ਵਾਪਸ ਭੱਜੇ ਆਉਂਦਾ ਗਾ। ਕਿੱਥੇ ਆਇਆ? ਭੱਜਦਾ ਭੱਜਦਾ, ਦੌੜਦਾ ਦੌੜਦਾ ਕਹਿੰਦੇ ਉਸੇ ਖੂਹ ਦੇ ਆ ਕੇ ਕਿਨਾਰੇ ਕਿ ਰੱਸਾ ਲਮਕਾਇਆ ਤੇ ਆਪਣੇ ਵਜ਼ੀਰ ਨੂੰ ਖੂਹ ਦੇ ਵਿੱਚੋਂ ਕੱਢਿਆ। ਸਾਰੀ ਕਹਾਣੀ ਕਹਿੰਦੇ ਵਜ਼ੀਰ ਨੂੰ ਦੱਸੀ ਬਾਦਸ਼ਾਹ ਨੇ, ਰਾਜੇ ਨੇ, ਵੀ ਅੱਜ ਤਾਂ ਬਚ ਗਿਆ ਭਰਾਵਾ, ਨਹੀਂ ਮਾਰ ਦੇਣਾ ਸੀ, ਬਲੀ ਦੇ ਦੇਣੀ ਸੀ। ਜਦੋਂ ਕਹਿੰਦੇ ਵਜ਼ੀਰ ਨੂੰ ਖੂਹ ਦੇ ਵਿੱਚੋਂ ਕੱਢ ਕੇ ਬਾਹਰ ਸਾਰੀ ਗੱਲ ਦੱਸੀ, ਕਹਿੰਦੇ ਵਜ਼ੀਰ ਨੇ ਫੇਰ ਇਹੀ ਗੱਲ ਕਹੀ ਕਿ ਰਾਜਨ ਬਾਦਸ਼ਾਹ, ਰੱਬ ਜੋ ਵੀ ਕਰਦਾ ਭਲਾ ਕਰਦਾ ਗਾ, ਚੰਗਾ ਕਰਦਾ, ਮਾੜਾ ਨਹੀਂ ਕਰਦਾ। ਜੋ ਵੀ ਕਰਦਾ ਰੱਬ ਭਗਵਾਨ ਪਰਮਾਤਮਾ ਚੰਗੇ ਹੀ ਕਰਦਾ ਗਾ, ਭਲੇ ਲਈ ਕਰਦਾ ਗਾ। ਰਾਜਨ, ਜੇ ਕਿਤੇ ਮੈਨੂੰ ਧੱਕਾ ਨਾ ਦਿੰਦਾ ਤੂੰ ਖੂਹ ਦੇ ਵਿੱਚ, ਤੂੰ ਬਚ ਜਾਣਾ ਸੀ। ਜੇ ਮੈਂ ਕਿਤੇ ਤੇਰੇ ਕੋਲੇ ਬਾਹਰ ਹੁੰਦਾ, ਕਿਉਂਕਿ ਮੇਰਾ ਸਰੀਰ ਸਾਬਤ ਸੂਰਤ ਹੈਗਾ, ਕੋਈ ਅੰਗ ਭੰਗ ਨਹੀਂ, ਉਹਨਾਂ ਨੇ ਮੈਨੂੰ ਪਕੜ ਕੇ ਲੈ ਜਾਣਾ ਤੀ ਤੇ ਮੇਰੀ ਬਲੀ ਦੇ ਦੇਣੀ ਸੀ। ਤੈਂ ਮੈਨੂੰ ਧੱਕਾ ਦੇ ਦਿੱਤਾ ਖੂਹ ਦੇ ਵਿੱਚ ਤੇ ਮੈਂ ਖੂਹ ਵਿੱਚ ਡਿੱਗ ਗਿਆ ਤੇ ਮੇਰਾ ਬਚਾਅ ਹੋ ਗਿਆ। ਜੇ ਕਿਤੇ ਮੈਂ ਬਾਹਰ ਹੁੰਦਾ, ਤੂੰ ਬਚ ਜਾਣਾ ਸੀ ਤੇ ਮੇਰੀ ਮੌਤ ਹੋ ਜਾਣੀ ਸੀ। ਰਾਜੇ ਦੇ ਸੱਟ ਵੱਜੀ ਕਹਿੰਦੇ ਦਿਲ ਤੇ ਵੀ ਗੱਲ ਤਾਂ ਠੀਕ ਆ, ਕਿ ਮੈਂ ਜਦੋਂ ਵੀ ਕਹਿੰਦਾ ਹੁੰਦਾ ਸੀ ਵੀ ਰੱਬ ਮਾੜਾ ਕਰਦਾ ਗਾ, ਜੋ ਵੀ ਕਰਦਾ ਭਗਵਾਨ ਪਰਮਾਤਮਾ, ਤੇ ਵਜ਼ੀਰ ਕਹਿੰਦਾ ਹੁੰਦਾ ਸੀ ਵੀ ਚੰਗਾ ਕਰਦਾ ਗਾ, ਪਰ ਅੱਜ ਪਤਾ ਲੱਗਿਆ ਜੇ ਕਿਤੇ ਮੇਰੀ ਉਂਗਲ ਨਾ ਕੱਟੀ ਹੁੰਦੀ, ਰਾਜਾ ਕਹਿੰਦਾ, ਵਜ਼ੀਰ ਨੂੰ ਕਹਿੰਦਾ ਕਿ ਜੇ ਮੇਰੀ ਉਂਗਲ ਨਾ ਕੱਟੀ ਹੁੰਦੀ, ਅੱਜ ਮੇਰੀ ਬਲੀ ਦੇ ਦੇਣੀ ਸੀ, ਅੱਜ ਮੇਰੀ ਮੌਤ ਸੀ। ਹੁਣ ਗਿਆਨ ਹੋ ਗਿਆ ਵੀ ਰੱਬ ਜੋ ਵੀ ਕਰਦਾ ਉਹ ਚੰਗੇ ਹੀ ਕਰਦਾ, ਭਲਾ ਕਰਦਾ ਗਾ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ, ਦੱਦੈ ਦੋਸ ਨਾ ਦਿਓ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਰੱਬ ਨੂੰ, ਪਰਮਾਤਮਾ ਨੂੰ ਦੋਸ਼ੀ ਨਾ ਠਹਿਰਾਇਆ ਕਰ, ਉਹ ਤਾਂ ਜਦੋਂ ਵੀ ਕਰਦਾ ਭਲੇ ਹੀ ਕਰਦਾ ਗਾ। ਇਹ ਤੇਰੇ ਕਰਮਾਂ ਦਾ ਦੋਸ਼ ਆ, ਤੂੰ ਜੋ